ਚੀਮਾ ਸਾਹਿਬ, ਇਹ ਜਿਹੜੀ ਤਰਾਸਦੀ ਆ, ਜਿਹੜਾ ਇਹ ਵੱਡਾ ਨੁਕਸਾਨ ਆ, ਇਹਦੀ ਕੀ ਤੁਸੀਂ ਖਾਸ ਜਿਹੜਾ ਇਹ ਮੁੱਖ ਕਾਰਨ ਕੀ ਹੈ?
ਮੁੱਖ ਕਾਰਨ ਤੇ ਵੇਖੋ ਜੀ, ਇਹ ਜ਼ਮੀਨਾਂ ਦੇ ਨਾਲੋਂ ਜਿਹੜਾ ਲੰਘਦਾ ਬਿਆਸ ਦਰਿਆ ਵਾ, ਉਹ ਮੁੱਖ ਕਾਰਨ ਹੈ। ਹੁਣ ਜਿਹੜੀਆਂ ਭਾਰੀ ਬਾਰਿਸ਼ਾਂ ਹੋਈਆਂ ਨੇ ਔਰ ਜਿਹੜਾ ਇਹ ਦਰਿਆ ਦਾ ਵਹਾਅ ਹੈ, ਉਹ ਸਾਡੇ ਪਿੰਡ ਦੀ ਜ਼ਮੀਨ ਵੱਲ ਨੂੰ ਜ਼ਿਆਦਾ ਕੇਂਦਰਿਤ ਹੋ ਗਿਆ ਔਰ ਦਿਨ ਬ ਦਿਨ, ਰੋਜ਼ ਦੇ ਰੋਜ਼ ਕਿੱਲਿਆਂ ਦੇ ਕਿੱਲੇ ਜਿਹੜੇ ਉਹ ਵਹਾ ਕੇ ਨਾਲ ਲੈ ਕੇ ਜਾ ਰਿਹਾ।
ਸਾਡਾ ਜੀ ਕਿੱਲਾ ਥਾਂ ਦਾ ਥੱਲੇ ਰੁੜ੍ਹਨ ਡਿਆ।
ਇੱਕ ਕਿੱਲਾ ਰੁੜ੍ਹ ਗਈ?
ਹਾਂਜੀ।
ਬਰਬਾਦ ਹੋ ਗਈ?
ਹਾਂਜੀ, ਦਰਿਆ ਚਲੀ ਗਈ।
ਕੀ ਉਹਦੇ ਚ ਫਸਲ ਕੀ ਸੀ?
ਉਹਦੇ ਵਿੱਚ ਗੰਨਾ ਲਾਇਆ ਜੀ।
ਗੰਨਾ ਰੁੜ੍ਹ ਗਿਆ?
ਹਾਂਜੀ।
ਇੱਕ ਕਿੱਲੇ ਚੋਂ ਕਿੰਨਾ ਕੁ ਗੰਨਾ ਤੁਹਾਡਾ ਇਸ ਵਾਰ ਹੋਣ ਦੀ ਉਮੀਦ ਸੀਗੀ?
ਕੋਈ ਲੱਖ 1.25 ਲੱਖ ਦੇ ਏੜ ਗੇੜ।
ਜ਼ਮੀਨਾਂ ਬਚਾ ਕੇ ਇਹ ਮੁੜ ਆਏ, ਪਰ ਇੱਥੇ ਤਾਂ ਜ਼ਮੀਨਾਂ ਹੁਣ ਖਤਮ ਹੋ ਗਈਆਂ।
ਜ਼ਮੀਨਾਂ ਇਹਨਾਂ ਦੀ ਪਾਲਿਸੀ ਹੈ ਜੀ, ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੇ ਜੱਟ ਜ਼ਿਮੀਂਦਾਰਾਂ ਕੋਲ ਖੋਹਣੀਆਂ ਨੇ। ਇਹ ਕੋਈ ਸਾਡੀਆਂ ਕੋਈ ਕੱਚੀਆਂ ਜ਼ਮੀਨਾਂ ਨਹੀਂ ਗੀਆਂ ਜਿਹੜੀਆਂ ਮਾਲਕੀ 47 ਦੀ ਵੰਡ ਤੋਂ ਬਾਅਦ ਸਾਡੇ ਵੱਡਿਆਂ ਪੁਰਖਿਆਂ ਨੂੰ ਇਹ ਜ਼ਮੀਨਾਂ ਮਿਲੀਆਂ, ਅਲਾਟ ਹੋਈਆਂ ਨੇ।
ਮਾਲਕੀ ਹੈ।
ਇਹ ਉਹ ਜ਼ਮੀਨਾਂ ਨੇ, ਇਹ ਉਹ ਜ਼ਮੀਨਾਂ ਨਹੀਂ ਕਿ ਜਿਹੜੀਆਂ ਮਤਲਬ ਕਿ ਪੁਰਾਣੀਆਂ ਜ਼ਮੀਨਾਂ, ਕੱਚੀਆਂ ਜ਼ਮੀਨਾਂ ਨੇ। ਇਹ ਸਾਡੀਆਂ ਰਜਿਸਟਰੀ ਵਾਲੀਆਂ ਬਕਾਇਦਾ ਇਹ ਜ਼ਮੀਨਾਂ ਜੀ।
ਜਾ ਰਹੀਆਂ ਨੇ, ਪਰ ਅੱਜ ਦੀ ਇਸ ਦੀ ਢਾਹ ਤੋਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ, ਕਿਉਂਕਿ ਅਸੀਂ ਵੱਖ-ਵੱਖ ਸਮੇਂ ਤੇ ਪਿਛਲੇ ਕਈ ਸਾਲਾਂ ਤੋਂ ਦੱਸ ਰਹੇ ਸੀ ਕਿ ਇੱਥੇ ਬਹੁਤ ਮੁਸ਼ਕਲ ਆਉਣੀ ਹੈ, ਬਹੁਤ ਵੱਡੀ ਮੁਸ਼ਕਲ ਆ ਰਹੀ ਹੈ, ਲੇਕਿਨ ਹੁਣ ਉਹ ਮੁਸ਼ਕਲ ਸਾਹਮਣੇ ਆ ਗਈ ਸਾਡੇ ਸਾਰਿਆਂ ਦੇ, ਜਦੋਂ ਕਿ ਹੁਣ ਅੱਗੇ ਅਗਲਾ ਪਿੰਡ ਜਿਹੜੇ ਨੇ ਉਹ ਜਿੱਥੇ ਕਿ ਵਸੋਂ ਹੈ, ਉਹ ਇਫੈਕਟ ਹੋਣਗੇ।
ਤੇ ਖੱਬੇ ਪਾਸੇ ਜਿੱਧਰ ਸੂਰਜ ਵਾ, ਜਿੱਧਰ ਇਹ ਦਰਿਆ ਵਗ ਰਿਹਾ, ਇੱਧਰ ਜ਼ਿਲ੍ਹਾ ਹੁਸ਼ਿਆਰਪੁਰ ਆ। ਤੇ ਹੁਣ ਇਹ ਵੇਖਦੇ ਆ ਕਿ ਇਹ ਦਰਿਆ ਬਿਆਸ ਨੇ ਜਿਹੜੀ ਇਹਨਾਂ ਦੀ ਜ਼ਮੀਨ ਨੂੰ ਢਾਹ ਲਾਈ ਆ, ਹੁਣ ਇਹਨਾਂ ਲੋਕਾਂ ਦੀ ਜ਼ਬਾਨੀ ਸੁਣਾਂਗੇ ਵੀ ਇਹ ਜਿਹੜੀ ਢਾਹ ਲੱਗਣੀ ਆ ਕਦੋਂ ਦੀ ਸ਼ੁਰੂ ਹੋਈ ਆ ਤੇ ਹੁਣ ਤੱਕ ਕਿੰਨੀ ਜ਼ਮੀਨ ਜਿਹੜੀ ਆ ਇੱਥੇ ਖੁਰਦ-ਬੁਰਦ ਹੋ ਚੁੱਕੀ ਆ। ਸੋ ਇਹ ਤੁਹਾਡਾ ਪਿੰਡ ਵੀ ਇਹੀ ਆ ਬਹਾਦਰਪੁਰ ਜੋਆ? ਕੀ ਨਾਂ ਤੁਹਾਡਾ?
ਗੁਰਭੇਜ ਸਿੰਘ ਜੀ।
ਕਿੰਨੀ ਕੁ ਜ਼ਮੀਨ ਆ ਤੁਹਾਡੇ ਕੋਲ?
ਸਾਡੇ ਕੋਲ ਜੀ ਇੱਥੇ 4 ਏਕੜ ਜ਼ਮੀਨ ਹੈ।
ਤੇ ਕਿੰਨੀ ਖਰਾਬ ਹੋਈ, ਕਿੰਨੀ ਬਚੀ ਆ?
ਸਾਡਾ ਜੀ ਕਿੱਲਾ ਥਾਂ ਦਾ ਥੱਲੇ ਰੁੜ੍ਹਨ ਡਿਆ।
ਇੱਕ ਕਿੱਲਾ ਰੁੜ੍ਹ ਗਈ ਆ?
ਹਾਂਜੀ।
ਬਰਬਾਦ ਹੋ ਗਈ ਆ?
ਹਾਂਜੀ, ਦਰਿਆ ਚਲੀ ਗਈ।
ਕੀ ਉਹਦੇ ਚ ਫਸਲ ਕੀ ਸੀ?
ਉਹਦੇ ਵਿੱਚ ਗੰਨਾ ਲਾਇਆ ਜੀ।
ਗੰਨਾ ਰੁੜ੍ਹ ਗਿਆ?
ਹਾਂਜੀ।
ਇੱਕ ਕਿੱਲੇ ਚੋਂ ਕਿੰਨਾ ਕੁ ਗੰਨਾ ਤੁਹਾਡਾ ਇਸ ਵਾਰ ਹੋਣ ਦੀ ਉਮੀਦ ਸੀਗੀ?
ਕੋਈ ਲੱਖ 1.25 ਲੱਖ ਦੇ ਏੜ ਗੇੜ।
ਲੱਖ 1.25 ਲੱਖ ਦਾ ਗੰਨਾ ਇਸ ਵੀਰ ਦਾ ਰੁੜ੍ਹ ਗਿਆ। ਕੀ ਨਾਂ ਦੱਸਿਆ?
ਗੁਰਭੇਜ ਸਿੰਘ।
ਗੁਰਭੇਜ ਸਿੰਘ ਦਾ। ਤੇ ਸਰਕਾਰ ਨੇ ਸਿਰਫ ਇਹਨੂੰ ਦੇਣਾ ਵਾ 6800 ਰੁਪਈਆ। ਇੰਨਾ ਹੀ ਦਿੰਦੀ ਹੈ ਨਾ ਸਰਕਾਰ? ਸਰਕਾਰ ਨੇ ਇਹਨਾਂ ਨੂੰ 6800
ਕੋਈ ਨਹੀਂ ਮਿਲਿਆ ਜੀ, ਜਾਂ 23 ਦੇ ਵਿੱਚ ਵੀ ਹੜ੍ਹ ਆਏ ਨੇ, ਕੋਈ ਖਰਾਬਾ ਨਹੀਂ ਕਿਸੇ ਨੂੰ ਮਿਲਿਆ।
ਇਸੇ ਤਰ੍ਹਾਂ ਸਿੰਘ ਸਾਹਿਬ, ਆਪਣੀ ਵੀ ਜ਼ਮੀਨ ਇੱਥੇ ਹੀ ਹੈ?
ਹਾਂਜੀ, ਸਾਡੀ ਇੱਥੇ ਹੈਗੀ ਹੈ ਜੀ, ਜਿਹੜੀ ਦਰਿਆ ਦੇ ਵਿੱਚ ਰੁੜ੍ਹ ਚੁੱਕੀ। 6 ਕਿੱਲੇ ਰੁੜੇ ਸਾਡੇ ਚਾਚੇ ਤਾਇਆਂ ਦੇ, ਤਿੰਨਾਂ ਜਣਿਆਂ ਦੇ, 2-2 ਕਿੱਲੇ ਤਿੰਨਾਂ ਭਰਾਵਾਂ ਦੇ।
6 ਕਿੱਲੇ ਜ਼ਮੀਨ ਰੁੜ੍ਹ ਗਈ ਹੈ?
6 ਕਿੱਲੇ। ਹਾਂਜੀ।
ਉਹਦੇ ਵਿੱਚ ਕਿਹੜੀ ਫਸਲ ਸੀ?
ਗੰਨਾ ਹੀ, ਆਪਾਂ ਥੱਲੇ ਗੰਨਾ ਹੀ ਲਾਈਦਾ ਵਾ। ਇੱਕ ਤੇ ਸਾਨੂੰ ਮਿੱਲ ਲਾਗੇ ਆ, ਟਰਾਂਸਪੋਰਟੇਸ਼ਨ ਸੌਖੀ ਸਾਡੀ।
ਕਿਹੜੀ ਮਿੱਲ ਪੈਂਦੀ ਤੁਹਾਨੂੰ?
ਕਿੜੀ ਅਫਗਾਨਾ, ਚੱਢਾ ਸ਼ੂਗਰ ਮਿੱਲ।
ਚੱਢਾ ਸ਼ੂਗਰ ਮਿੱਲ।
ਹਾਂਜੀ, ਤੇ ਦੂਸਰਾ ਇਹ ਆ, ਇੱਥੇ ਦਰਿਆ ਦੇ ਹਰ ਸਾਲ ਹੀ ਮਾਰ ਕਰਦਾ ਵਾ ਤੇ ਗੰਨੇ ਦੀ ਫਸਲ ਜਿਹੜੀ ਥੋੜ੍ਹੀ ਪੱਕੀ ਇਹਦੇ ਵਿੱਚ।
6 ਕਿੱਲੇ ਕਮਾਦ ਤੁਹਾਡਾ ਸਾਂਝੇ ਘਰ ਦਾ ਖਤਮ ਹੋ ਗਿਆ।
ਹਾਂਜੀ। ਬਿਲਕੁਲ ਜੀ।
ਮੰਨ ਕੇ ਚੱਲੀਏ ਕਿ 9 ਲੱਖ ਦਾ ਕਮਾਦ ਸੀਗਾ।
ਜਿੱਦਾਂ ਇਹਨਾਂ ਵੀਰ ਜੀ ਨੇ ਦੱਸਿਆ ਨਾ ਵੀ ਲੱਖ 1.25 ਲੱਖ ਦੀ, ਇਹ ਸਾਡੀ ਬਚਤ ਸੀ। ਜਿਹੜਾ ਟੋਟਲ ਮੁੱਲ ਵਾ 2 ਲੱਖ ਦੇ ਲਗਭਗ ਨਿਕਲਦਾ ਗੰਨਾ।
12 ਲੱਖ ਦਾ ਗੰਨਾ ਜੇ 6 ਏਕੜ ਚਲਿਆ ਗਿਆ, 12 ਲੱਖ ਦੀ ਫਸਲ ਇਹਨਾਂ ਦੀ ਬਰਬਾਦ ਹੋ ਗਈ ਆ, ਜਿਨ੍ਹਾਂ ਦੇ ਵਿੱਚੋਂ ਇਹਨਾਂ ਦੇ ਕਹਿਣ ਮੁਤਾਬਕ 7-8 ਲੱਖ ਰੁਪਏ ਦੀ ਬਚਤ ਹੋਣੀ ਸੀ, ਪਰ ਸਰਕਾਰ ਕਹਿੰਦੀ ਆ ਅਸੀਂ 20,000 ਜਾਂ 6800 ਰੁਪਈਆ ਦੇਣਾ। 20,000 ਵੀ ਉਹਨੂੰ ਮਿਲਣਾ ਵਾ ਜਿਹਦੀ ਜ਼ਮੀਨ, ਜਿਹਦੀ ਫਸਲ ਜਿਹੜੀ ਆ 100% ਜਿਹਦੀ ਖਰਾਬ ਹੋ ਗਈ ਆ। ਪਰ ਇੱਥੇ ਨਾ ਹੁਣ ਫਸਲ ਰਹੀ ਆ, ਨਾ ਜ਼ਮੀਨ ਰਹੀ ਆ। ਹੁਣ ਇਹ ਵੇਖਣਾ ਹੋਊਗਾ ਕਿ ਸਰਕਾਰ ਇਸ ਮਸਲੇ ਦਾ ਮੁਕੱਦਮਾ ਜਿਹੜਾ ਵਾ, ਇਸ ਮਸਲੇ ਦਾ ਜਿਹੜਾ ਸਰਵੇ ਆ, ਉਹ ਕਿਵੇਂ ਕਰਦੇ ਆ। ਹੋਰ ਵੀ ਲੋਕ ਇੱਥੇ ਸਾਡੇ ਨਾਲ ਹਾਜ਼ਰ ਆ। ਕੀ ਨਾਂ ਤੁਹਾਡਾ ਸਰਦਾਰ ਜੀ?
ਮੇਰਾ ਨਾਮ ਦੀਦਾਰ ਸਿੰਘ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਮੇਰਾ ਬਹਾਦਰਪੁਰ ਜੋਇਆ ਜੀ।
ਅੱਛਾ ਜੀ।
ਹਾਂ, ਸਾਡੀ ਇੱਥੇ 3 ਕਿੱਲੇ ਗੰਨਾ ਲੱਗਾ, ਜ਼ਮੀਨ ਜਿਹੜੀ ਹੈ ਨਾ, ਜ਼ਮੀਨ ਵੀ ਗਈ ਤੇ ਗੰਨਾ ਵੀ ਗਿਆ। ਹਾਂਜੀ।
ਸਾਰੇ ਸੁਪਨੇ ਹੈ ਚੂਰ ਕਰ
ਸਾਰੇ ਸੁਪਨੇ ਚੂਰ ਕਰ ਦਿੱਤੇ।
ਇਹ ਬਰਸਾਤ ਨੇ ਕੀਤੇ ਕਿ ਦਰਿਆ ਨੇ?
ਦਰਿਆ ਨੇ ਕੀਤੇ, ਬਰਸਾਤ ਨੇ ਤੇ ਕੁਝ ਨਹੀਂ ਕੀਤਾ, ਦਰਿਆ ਨੇ ਕੀਤੇ। ਅਸੀਂ 23 ਤੋਂ ਲੈ ਕੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਦਰਖਾਸਤਾਂ ਦੇ ਰਹੇ ਹਾਂ। ਸਾਡੀ ਕੋਈ ਨਹੀਂ ਸੁਣੀ। ਅੱਜ ਕਰਾਂਗੇ, ਕੱਲ੍ਹ ਕਰਾਂਗੇ। ਉਹ ਚੁੱਪ ਕਰਕੇ ਅਜੇ ਵੀ ਕੁੰਭਕਰਨ ਦੀ ਨੀਂਦ ਸੁੱਤੇ ਹੀ ਹੈ।
ਤੇ ਸਾਰਾ ਪਰਿਵਾਰ ਲੱਗਾ ਰਿਹਾ ਮਿਹਨਤ ਕਰਨ 'ਚ।
ਮਿਹਨਤ ਕਰਨ ਲੱਗ ਜੇ। ਇਹ ਮੇਰਾ ਲੜਕਾ ਹੈ ਗੁਰਜੋਤ ਸਿੰਘ, ਇਹ ਫੌਜ ਦੇ ਵਿੱਚੋਂ ਹੌਲਦਾਰੀ ਪੈਨਸ਼ਨ ਆਇਆ। ਇਹਨੇ ਆ ਕੇ ਆਕਾਂ ਬੜੀ ਮਿਹਨਤ ਵਿਚਾਰੇ ਨੇ ਕੀਤੀ। ਸਾਡਾ ਗੰਨਾ ਬਹੁਤ ਵਧੀਆ ਸਾਹਮਣੇ ਲੱਭਣ ਡਿਆ ਸਾਡਾ ਗੰਨਾ। ਹਾਂਜੀ, ਸਭ ਬਰਬਾਦ ਕਰਕੇ ਧਰ ਦਿੱਤਾ, ਲੈ ਗਿਆ 3 ਕਿੱਲੇ ਗੰਨਾ।
ਗੁਰਜੋਤ ਸਿੰਘ ਵੀ ਸਾਡੇ ਨਾਲ ਆ ਗਏ ਆ। ਬਜ਼ੁਰਗਾਂ ਦੇ ਦੱਸਣ, ਸਾਰੇ ਐਕਸ ਸਰਵਿਸਮੈਨ ਨੇ, ਫੌਜੀ ਨੇ ਵੀਰ। ਸੋ ਗੁਰਜੋਤ ਸਿੰਘ ਜੀ, ਕਦੋਂ ਆ ਕੇ ਇੱਥੇ ਖੇਤੀ ਦਾ ਕੰਮ ਸ਼ੁਰੂ ਕੀਤਾ?
ਮੈਂ ਸਰ, ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਨੂੰ ਕਹਿੰਦਾ। ਮੈਂ ਨਾ 2020 ਦੇ ਵਿੱਚ ਰਿਟਾਇਰਡ ਆਇਆ ਸੀ ਤੇ 2020 ਤੋਂ ਹੀ ਖੇਤੀ ਦੇ ਨਾਲ ਜੁੜਿਆ ਜੀ। ਤੇ ਕਾਫੀ ਸ਼ੌਕ ਸੀ ਖੇਤੀ ਕਰਨ ਦਾ, ਪਰ ਹੁਣ ਲੱਗਦਾ ਕਿ ਇਹ ਸ਼ੌਕ ਕਿਤੇ ਨਾ ਕਿਤੇ ਸਾਡੀ ਇਹ ਮੁਸੀਬਤ ਦੀ ਗਲੇ ਦੀ ਹੱਡੀ ਬਣਦਾ ਜਾ ਰਿਹਾ, ਕਿਉਂਕਿ ਸਰਕਾਰਾਂ ਦਾ, ਆਪਣੇ ਪ੍ਰਸ਼ਾਸਨ ਦਾ ਆਪਣੇ ਵੱਲ, ਲੋਕਾਂ ਵੱਲ ਧਿਆਨ ਨਹੀਂ ਜੀ। ਇਹ ਕੋਈ
ਕਹਿਣ ਦਾ ਭਾਵ ਕਿ ਜ਼ਮੀਨ ਦਾ ਵਜੂਦ ਖਤਮ ਹੋ ਗਿਆ।
ਖਤਮ ਹੋ ਗਿਆ ਜੀ। ਇਹ ਖੇਤੀ ਕਰਨੀ, ਇਹ ਕੋਈ ਸਾਡੀ ਕੱਚੀ
ਜਿੱਥੇ ਖੇਤੀ ਕਰਨੀ। ਮੈਂ ਨਾ ਇੱਕ ਗੱਲ ਇਹ ਵੀ ਸਾਂਝੀ ਕਰਨਾ ਚਾਹੂੰਗਾ ਆਪਣੇ ਦੇਖਣ ਵਾਲਿਆਂ ਨੂੰ ਕਿ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ ਸਾਡਾ, ਬਹੁਤ ਵੱਡਾ ਕਿਸਾਨ ਮੋਰਚਾ। ਇਹ ਸਾਰੇ ਸਾਡੇ ਭਰਾ, ਇਹ ਬਜ਼ੁਰਗ ਉੱਥੇ ਜਾਂਦੇ ਸੀ ਕਿ ਸਾਡੀਆਂ ਜ਼ਮੀਨਾਂ ਨਾ ਕਾਰਪੋਰੇਟ ਘਰਾਣੇ ਸਰਕਾਰਾਂ ਖਾ ਜਾਣ ਕਿਤੇ ਰਲ ਮਿਲ ਕੇ। ਪਰ ਇੱਥੇ ਉੱਥੋਂ ਤਾਂ ਜ਼ਮੀਨਾਂ ਬਚਾ ਕੇ ਇਹ ਮੁੜ ਆਏ, ਪਰ ਇੱਥੇ ਤਾਂ ਜ਼ਮੀਨਾਂ ਹੁਣ ਖਤਮ ਹੋ ਗਈਆਂ।
ਜ਼ਮੀਨਾਂ ਇਹਨਾਂ ਦੀ ਪਾਲਿਸੀ ਹੈ ਜੀ, ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੇ ਜੱਟ ਜ਼ਿਮੀਂਦਾਰਾਂ ਕੋਲ ਖੋਹਣੀਆਂ ਨੇ। ਇਹ ਕੋਈ ਸਾਡੀਆਂ ਕੋਈ ਕੱਚੀਆਂ ਜ਼ਮੀਨਾਂ ਨਹੀਂ ਗੀਆਂ ਜਿਹੜੀਆਂ ਮਾਲਕੀ।
ਮਾਲਕੀ ਹੈ।
47 ਦੀ ਵੰਡ ਤੋਂ ਬਾਅਦ ਸਾਡੇ ਵੱਡਿਆਂ ਪੁਰਖਿਆਂ ਨੂੰ ਇਹ ਜ਼ਮੀਨਾਂ ਮਿਲੀਆਂ, ਅਲਾਟ ਹੋਈਆਂ ਨੇ। ਇਹ ਉਹ ਜ਼ਮੀਨਾਂ ਨੇ, ਇਹ ਉਹ ਜ਼ਮੀਨਾਂ ਨਹੀਂ ਕਿ ਜਿਹੜੀਆਂ ਮਤਲਬ ਕਿ ਪੁਰਾਣੀਆਂ ਜ਼ਮੀਨਾਂ, ਕੱਚੀਆਂ ਜ਼ਮੀਨਾਂ ਨੇ। ਇਹ ਸਾਡੀਆਂ ਰਜਿਸਟਰੀ ਵਾਲੀਆਂ ਬਕਾਇਦਾ ਇਹ ਜ਼ਮੀਨਾਂ ਜੀ।
ਕਿੰਨੀ ਜ਼ਮੀਨ ਤੁਹਾਡੀ ਖਰਾਬ ਹੋਈ ਆ?
ਸਾਡੀ ਇਸ ਟਾਈਮ 3 ਕਿੱਲੇ ਜ਼ਮੀਨ ਜਿਹੜੀ ਉਹ ਚਲੀ ਗਈ ਹੈ।
ਸੋ ਕੀ ਨਾਂ ਦੱਸਿਆ ਤੁਸੀਂ?
ਮੇਰਾ ਗੁਰਜੋਤ ਸਿੰਘ।
ਗੁਰਜੋਤ ਸਿੰਘ ਐਕਸ ਸਰਵਿਸਮੈਨ ਨੇ, ਕਹਿੰਦੇ ਬੜਾ ਚਾਅ ਸੀਗਾ ਕਿ ਫੌਜ ਚੋਂ ਆ ਕੇ ਖੇਤੀ ਕਰਾਂਗੇ, ਪਰਿਵਾਰ ਦਾ ਜਿਹੜਾ ਵਾ, ਜਿਹੜਾ ਆਪਣਾ ਖਾਨਦਾਨੀ ਕਿੱਤਾ ਵਾ, ਉਹਨੂੰ ਅੱਗੇ ਵਧਾਵਾਂਗੇ। ਆ ਸਾਡੇ ਨਾਲ ਨਿਹੰਗ ਸਿੰਘ ਸੀਗੇ, ਇਹਨਾਂ ਦਾ ਵੀ ਸਾਂਝੇ ਘਰ ਦੇ ਵਿੱਚੋਂ 6 ਕਿੱਲੇ ਜਿਹੜਾ ਰਕਬਾ ਜਿਹੜਾ ਰੁੜ੍ਹ ਚੁੱਕਿਆ, ਦਰਿਆ ਬੁਰਦ ਹੋ ਚੁੱਕਿਆ। ਅਜੇ ਵੀ ਦਰਿਆ ਦੀਆਂ ਜਿਹੜੀਆਂ ਢਿੱਗਾਂ, ਜਿਹੜੀ ਢਾਹ ਲੱਗੀ ਰਹੀ ਆ। ਹੋਰ ਇੱਥੇ ਕਿਹੜਾ ਵੀਰ ਆ ਜਿਹਦਾ ਜ਼ਿਆਦਾ ਨੁਕਸਾਨ ਹੋਇਆ ਵਾ? ਹਾਂਜੀ, ਸੋ ਇਸੇ ਤਰ੍ਹਾਂ ਇੱਕ ਹੋਰ ਇੱਥੇ ਪੀੜਤ, ਪੀੜਤ ਨਹੀਂ ਅਸੀਂ ਕਵਾਂਗੇ ਕਿਉਂਕਿ ਪੀੜਤਾਂ ਅਖਵਾਉਣਾ ਸਾਨੂੰ ਸ਼ੋਭਦਾ ਨਹੀਂਗਾ। ਪ੍ਰਭਾਵਿਤ ਜਿਹੜੇ ਆ, ਕਹਿੰਦੇ ਜਿਨ੍ਹਾਂ ਦਾ ਨੁਕਸਾਨ ਹੋਇਆ। ਕੀ ਨਾਂ ਤੁਹਾਡਾ ਭਾਜੀ?
ਬਲਕਾਰ ਸਿੰਘ, ਪੰਚਾਇਤ ਮੈਂਬਰ ਜੀ।
ਪੰਚ, ਇਹ ਕਿਹੜਾ ਪਿੰਡ ਤੁਹਾਡਾ?
ਬਹਾਦਰਪੁਰ ਜੋ।
ਤੁਹਾਡਾ ਵੀ ਬਹਾਦਰਪੁਰ ਜੋ ਇਹ ਪਿੰਡ ਆ।
ਹਾਂਜੀ।
ਤੇ ਇੱਥੇ ਕਿੰਨਾ ਕੁ ਆਪਣਾ ਰਕਬਾ ਲੱਗਦਾ ਤੇ ਕਿੰਨੇ ਕੁ ਦਾ ਨੁਕਸਾਨ
ਸਰ, 12 ਕਿੱਲੇ ਖੇਤ ਸੀ ਸਾਡੇ। 12 ਚੋਂ 5 ਕਿੱਲੇ ਗੰਨਾ ਜਿਹੜਾ ਰੁੜ੍ਹਨ ਡਿਆ, ਕਨਾਲ ਕਰਿਆ ਗਿਆ। 2 ਕਿੱਲੇ ਪੱਠੇ ਹਨ ਤੇ ਬਾਕੀ ਝੋਨੇ ਨੂੰ ਢਾਹ ਲੱਗ ਗਈ ਅੱਗੇ।
5 ਕਿੱਲੇ ਗੰਨਾ?
5 ਕਿੱਲੇ ਗੰਨਾ ਰੁੜ੍ਹ ਗਿਆ, 2 ਕਿੱਲੇ ਪੱਠੇ ਖਤਮ ਹੋ ਗਏ।
ਉਹ ਵੀ ਗਏ?
ਉਹ ਵੀ ਗਏ।
ਤੇ ਹੋਰ?
ਹੁਣ ਜਿਹੜਾ ਅੱਗੇ ਜਿਹੜਾ 5 ਕਿੱਲੇ ਥਾਂ ਰਹਿੰਦਾ, ਉਹ ਝੋਨਾ ਰੁੜ੍ਹਨ ਡਿਆ ਅੱਗੇ ਜਿਹੜਾ।
5 ਤੇ 2, 7 ਏਕੜ।
ਹਾਂਜੀ।
7 ਏਕੜ ਜਿਹੜਾ ਜਾ ਚੁੱਕਿਆ ਤੇ ਅੱਗੇ ਹੋਰ ਕਿੰਨਾ ਕੁ ਇਹਦਾ ਡੁੱਬਣ ਦਾ?
ਜਿਹੜਾ ਹੁਣ ਅਗਲਾ 5 ਕਿੱਲੇ ਬਚਿਆ, ਉਹਨੂੰ ਵੀ ਢਾਹ ਲੱਗੀ, ਬਿਲਕੁਲ ਜਾਣ ਡਿਆ ਜਾਂ ਸਾਹਮਣੇ ਜਿਹੜਾ।
ਕੀ ਨਾਂ ਦੱਸਿਆ?
ਬਲਕਾਰ ਸਿੰਘ ਜੀ।
ਬਲਕਾਰ ਸਿੰਘ ਹੋਣਾਂ ਦੀ 7 ਕਿੱਲੇ ਜ਼ਮੀਨ, ਜਿਹਦੀ ਜੇ ਮਾਰਕੀਟ ਕੀਮਤ ਵੇਖੀਏ ਤੇ ਮੇਰੇ ਖਿਆਲ 2 ਕਰੋੜ ਦੇ ਕਰੀਬ ਉਹਦੀ ਕੀਮਤ ਆ। ਆਹ ਜੇ ਜਿਗਰੇ, ਆਹ ਜਿਗਰੇ ਆ, ਇੱਧਰ ਵੇਖੋ ਕੈਮਰਾਮੈਨ ਸਾਹਿਬ ਦਿਖਾਓ, ਜਿਹੜੇ 2 ਕਰੋੜ ਦਾ ਨੁਕਸਾਨ ਕਰਾ ਕੇ ਵੀ ਭਾਣਾ ਮੰਨ ਰਹੇ ਆ। ਅਜੇ ਵੀ 5 ਕਿੱਲੇ ਹੋਰ ਜ਼ਮੀਨ ਆ ਜਿਹੜੀ 1.5 ਕਰੋੜ ਦੀ ਅੱਗੇ ਹੋਰ ਆ, ਉਹਦੀ ਵੀ ਕੋਈ ਉਮੀਦ ਨਹੀਂ ਆ ਕਿ ਬਚਣੀ ਆ ਕਿ ਜੇ ਨਹੀਂ ਬਚਣੀ। ਇੱਥੇ ਮੰਤਰੀ ਵੀ ਆਏ, ਇੱਥੇ ਸੰਤਰੀ ਵੀ ਆਏ, ਇੱਥੇ ਅਫਸਰ ਵੀ ਆਏ, ਉਹਨਾਂ ਦਾ ਤਾਂ ਕੁਝ ਨਹੀਂ, ਉਹਨਾਂ ਵਾਸਤੇ ਤੇ ਮੂਸਲ ਤੇ ਕਣੀਆਂ ਪੈ ਰਹੀਆਂ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਮੂਸਲ ਤੇ ਕਣੀਆਂ। ਨੁਕਸਾਨ ਜਦੋਂ ਕਿਸੇ ਦਾ ਹੁੰਦਾ ਹੋਵੇ ਨਾ, ਤੇ ਫਿਰ ਮੂਸਲ ਤੇ ਕਣੀਆਂ ਲੱਗਦੀਆਂ। ਖੇਤੀ ਦੇ ਬਹੁਤ ਵੱਡੇ ਜਿਹੜੇ ਅਫਸਰ ਨੇ ਔਰ ਖੇਤੀ ਮਾਹਿਰ ਨੇ ਪੰਜਾਬ ਦੇ, ਸਰਦਾਰ ਗੁਰਬਾਜ ਸਿੰਘ ਜੀ ਚੀਮਾ, ਉਹ ਵੀ ਇਸੇ ਪਿੰਡ ਦੇ ਹੀ ਵਸਨੀਕ ਆ। ਚੀਮਾ ਸਾਹਿਬ, ਇਹ ਜਿਹੜੀ ਤਰਾਸਦੀ ਆ, ਜਿਹੜਾ ਇਹ ਵੱਡਾ ਨੁਕਸਾਨ ਆ, ਇਹਦੀ ਕੀ ਤੁਸੀਂ ਖਾਸ ਜਿਹੜਾ ਇਹ ਮੁੱਖ ਕਾਰਨ ਕੀ ਮੰਨਦੇ ਹੋ?
ਮੁੱਖ ਕਾਰਨ ਤੇ ਵੇਖੋ ਜੀ, ਇਹ ਜ਼ਮੀਨਾਂ ਦੇ ਨਾਲੋਂ ਜਿਹੜਾ ਲੰਘਦਾ ਬਿਆਸ ਦਰਿਆ ਵਾ, ਉਹ ਮੁੱਖ ਕਾਰਨ ਹੈ। ਹੁਣ ਜਿਹੜੀਆਂ ਭਾਰੀ ਬਾਰਿਸ਼ਾਂ ਹੋਈਆਂ ਨੇ ਔਰ ਜਿਹੜਾ ਇਹ ਦਰਿਆ ਦਾ ਵਹਾਅ ਹੈ, ਉਹ ਸਾਡੇ ਪਿੰਡ ਦੀ ਜ਼ਮੀਨ ਵੱਲ ਨੂੰ ਜ਼ਿਆਦਾ ਕੇਂਦਰਿਤ ਹੋ ਗਿਆ ਔਰ ਦਿਨ ਬ ਦਿਨ, ਰੋਜ਼ ਦੇ ਰੋਜ਼ ਕਿੱਲਿਆਂ ਦੇ ਕਿੱਲੇ ਜਿਹੜੇ ਉਹ ਵਹਾ ਕੇ ਨਾਲ ਲੈ ਕੇ ਜਾ ਰਿਹਾ।
ਤੁਹਾਡਾ ਵੀ ਨੁਕਸਾਨ ਹੋਇਆ ਇਹਦੇ ਵਿੱਚ ਕੋਈ?
ਮੇਰੇ ਆਪਣੇ ਇੱਥੇ 16 ਏਕੜ ਮੇਰੇ ਪਰਿਵਾਰਕ, ਮੇਰੀ ਆਪਣੀ ਜ਼ਮੀਨ ਇੱਥੇ ਸੀ ਜਿਹੜੀ ਕਿ 88 ਦੇ ਵਿੱਚ ਸ਼ੁਰੂ ਹੋਈ, ਕਰਦਿਆਂ ਕਰਦਿਆਂ ਉਹ ਵੀ ਸਾਰੀ ਦੀ ਸਾਰੀ ਇਹ ਬਿਆਸ ਲੈ ਗਿਆ।
ਬੁਰਦ ਹੋ ਗਈ।
ਬਿਲਕੁਲ ਦਰਿਆ ਬੁਰਦ ਹੋ ਗਈ ਹੈ। ਔਰ ਸਾਡੇ ਜਿਹੜੇ ਨਗਰ ਦੀ ਅਗਰ ਮੈਂ ਗੱਲ ਕਰਾਂ ਤੇ ਇੱਥੋਂ ਮੇਰੇ ਨਗਰ ਦੀ ਹੁਣ 200 ਏਕੜ ਦੇ ਕਰੀਬਨ ਜ਼ਮੀਨ ਜਿਹੜੀ ਹੈ ਉਹ ਸਾਰੀ ਦਰਿਆ ਬੁਰਦ ਹੋ ਗਈ ਹੈ। ਇਹ ਸਾਰਾ ਦਾ ਸਾਰਾ ਜਿੰਨਾ ਵੀ ਬੈਲਟ ਹੈ ਨਾ, ਸ੍ਰੀ ਹਰਗੋਬਿੰਦਪੁਰ ਤੱਕ ਜਿੰਨੇ ਵੀ ਪਿੰਡ ਨੇ, ਇਹ ਸਾਰੇ ਪ੍ਰਭਾਵਿਤ ਹੋਏ ਨੇ। ਲੋੜ ਆ ਕਿ ਇੱਥੇ ਆ ਕੇ ਕੁਛ ਆਪਾਂ ਇਹਨਾਂ ਦੇ ਲਈ ਕੁਛ ਕਰੀਏ, ਕਿਉਂਕਿ ਇੱਥੇ ਸਭ ਤੋਂ ਪਹਿਲਾਂ ਕੀ ਹੋਇਆ ਸੀਗਾ ਵੀ ਸਪਰ ਜਦੋਂ ਸ਼ੁਰੂ ਹੋਏ ਸੀ, ਸਪਰ ਇੱਕ 98 ਦੇ ਵਿੱਚ ਬਣਿਆ ਸੀਗਾ ਔਰ ਸਾਡੇ ਸਾਰਿਆਂ ਵੱਲੋਂ ਵੱਖ-ਵੱਖ ਸਮਿਆਂ ਤੇ ਇਸ ਬਾਰੇ
27 ਸਾਲ ਹੋ ਗਏ।
ਹਾਂਜੀ, ਬਿਲਕੁਲ। ਉਦੋਂ ਵੀ ਕਹਿੰਦੇ ਰਹੇ ਕਿ ਇਸ ਨੂੰ ਹੋਰ ਐਕਸਟੈਂਡ ਕਰ ਦਿਓ, ਇਹਦੀ ਮੁਰੰਮਤ ਕਰਾ ਦਿਓ, ਲੇਕਿਨ ਪਤਾ ਨਹੀਂ ਕਿਉਂ ਨਹੀਂ ਸਾਡੇ ਵੱਲ ਇੱਧਰ ਨੂੰ ਧਿਆਨ ਹੋਇਆ। ਉਸ ਵੇਲੇ ਮੰਨ ਲੈਂਦੇ ਹਾਂ ਕਿ ਅਸੀਂ ਕੋਈ 50-60 ਏਕੜ ਸਾਡੇ ਜਿਹੜੇ ਗਏ ਸੀਗੇ, ਪਰ ਹੁਣ ਜਦੋਂ ਕਿ ਇੱਕ ਗਰੀਬ ਕਿਸਾਨ ਜਿਸ ਦੇ ਕੋਲ 2 ਏਕੜ ਮਾਲਕੀ ਹੋਵੇ, 3 ਏਕੜ ਮਾਲਕੀ ਹੋਵੇ, ਉਸ ਤੇ ਅਗਰ ਰੁੜ ਜਾਵੇ ਤੇ ਉਹਦਾ ਕੀ ਕਰੇਗਾ?
ਇਹਦਾ ਹੱਲ ਕੀ ਆ? ਇਹਦਾ
ਹੱਲ ਤੇ ਦੇਖੋ ਜੀ, ਹੱਲ ਇਹ ਆ ਕਿ ਇਹ ਡਰੇਨੇਜ ਡਿਪਾਰਟਮੈਂਟ ਨੂੰ ਇੱਥੇ ਬਿਲਕੁਲ ਸਤਰਕ ਹੋ ਕੇ ਔਰ ਇੱਥੇ ਜਿਹੜੀਆਂ ਉਹ ਵਾਲਸ ਬਣਦੀਆਂ ਨੇ, ਜਿਹੜੇ ਸਪਰ ਬਣਨੇ ਵੱਡੇ, ਉਹ ਲਾਉਣੇ ਪੈਣਗੇ, ਉਹ ਬਣਾਉਣਾ ਪਏਗਾ, ਕਿਉਂਕਿ ਅਜੇ ਤੇ ਇਹ ਜ਼ਮੀਨਾਂ ਜਾ ਰਹੀਆਂ ਨੇ, ਪਰ ਅੱਜ ਦੀ ਇਸ ਦੀ ਢਾਹ ਤੋਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ, ਕਿਉਂਕਿ ਅਸੀਂ ਵੱਖ-ਵੱਖ ਸਮੇਂ ਤੇ ਪਿਛਲੇ ਕਈ ਸਾਲਾਂ ਤੋਂ ਦੱਸ ਰਹੇ ਸੀ ਵੀ ਇੱਥੇ ਬਹੁਤ ਮੁਸ਼ਕਲ ਆਉਣੀ ਹੈ, ਬਹੁਤ ਵੱਡੀ ਮੁਸ਼ਕਲ ਆ ਰਹੀ ਹੈ, ਲੇਕਿਨ ਹੁਣ ਉਹ ਮੁਸ਼ਕਲ ਸਾਹਮਣੇ ਆ ਗਈ ਸਾਡੇ ਸਾਰਿਆਂ ਦੇ, ਜਦੋਂ ਕਿ ਹੁਣ ਅੱਗੇ ਅਗਲਾ ਪਿੰਡ ਜਿਹੜੇ ਨੇ ਉਹ ਜਿੱਥੇ ਕਿ ਵਸੋਂ ਹੈ ਉਹ ਇਫੈਕਟ ਹੋਣਗੇ, ਸਿੱਧੇ ਡਾਇਰੈਕਟ ਰੂਪ ਦੇ ਵਿੱਚ ਇਫੈਕਟ ਹੋਣਗੇ। ਤੇ ਹੁਣ ਵੀ ਮੈਂ ਬੇਨਤੀ ਕਰੂੰਗਾ ਕਿ ਆਪਣੇ ਸਾਡੇ ਇਸ ਇਲਾਕੇ ਦੀ ਸਾਰ ਲਈ ਜਾਵੇ, ਕਿਸੇ ਨਾ ਕਿਸੇ ਤਰ੍ਹਾਂ ਇਸ ਜ਼ਮੀਨ ਨੂੰ ਬਚਾਇਆ ਜਾਵੇ। ਸਾਡੀਆਂ ਜ਼ਮੀਨਾਂ ਪੱਕੀਆਂ ਔਰ ਉਪਜਾਊ ਜ਼ਮੀਨਾਂ ਨੇ, ਜਿਸ ਦੇ ਵਿੱਚ ਕਿ ਬਹੁਤ ਉਪਜਾਊ ਸ਼ਕਤੀ ਹੈ ਇਸ ਜ਼ਮੀਨ ਦੇ ਵਿੱਚ, ਪਰ ਅਣਗੌਲਿਆ ਕੀਤਾ ਜਾ ਰਿਹਾ। ਮੇਰੀ ਬੇਨਤੀ ਆ ਵੀ ਇਸ ਨੂੰ ਬਚਾ ਲਿਆ ਜਾਵੇ।
ਸੋ ਚੀਮਾ ਸਾਹਿਬ ਨੇ ਕਿਹਾ ਕਿ ਇਹਨਾਂ ਦੀ ਖੁਦ ਦੀ 16 ਏਕੜ ਜ਼ਮੀਨ, ਕਿਸੇ ਵੀਰ ਦੀ 5 ਏਕੜ, ਕਿਸੇ ਦੀ 12 ਏਕੜ, ਕਿਸੇ ਦੀ 3 ਏਕੜ, ਤੇ ਇਹ ਵੀ ਇੱਕ ਕਿਸਾਨ ਆ, ਇੱਕ ਪਰਿਵਾਰ ਆ, ਚਲੋ ਇੱਕ ਪੜ੍ਹਿਆ ਲਿਖਿਆ ਪਰਿਵਾਰ ਆ, ਇਹ ਸਰਕਾਰੀ ਨੌਕਰੀ ਕਰਦੇ ਆ, ਇਹਨਾਂ ਦਾ ਤਾਂ ਗੁਜ਼ਰ ਗੁਜ਼ਾਰਾ ਕੋਈ ਹੋ ਜਾਊਗਾ, ਪਰ ਜਿਹੜੇ ਪਰਿਵਾਰਾਂ ਦਾ ਗੁਜ਼ਰ ਗੁਜ਼ਾਰਾ ਹੀ ਸਿਰਫ ਖੇਤੀ ਦੇ ਉੱਤੇ ਨਿਰਭਰ ਆ, ਉਹ ਕਿੱਧਰ ਨੂੰ ਜਾਣਗੇ? ਆ ਹੋਰ ਆ ਆਪਣੇ ਵੀਰ ਆਏ, ਤੁਹਾਡਾ ਵੀ ਕੋਈ ਨੁਕਸਾਨ ਹੈਗਾ ਇਹਦੇ ਵਿੱਚ ਜੀ?
ਨਹੀਂ, ਇਹ ਦੂਜੇ ਪਿੰਡੋਂ ਆ, ਜਿਹੜਾ ਅੱਗੇ ਪਿੰਡ ਨੂੰ ਜਿਹਨਾਂ ਨੂੰ ਨੁਕਸਾਨ ਇਹਨਾਂ ਦੇ ਹੈਗਾ।
ਆ ਵੀਰ ਜੀ, ਇਹਨਾਂ ਦੀ ਜ਼ਮੀਨ ਇੱਧਰ ਲੈ ਕੇ ਮਿਲ।
ਸੋ ਇਸੇ ਤਰ੍ਹਾਂ ਹੋਰ ਵੀ ਇੱਥੇ ਸਾਡੇ ਨਾਲ ਕਿਸਾਨ ਹਾਜ਼ਰ ਆ, ਤੁਹਾਡਾ ਕਿੰਨਾ ਨੁਕਸਾਨ ਆ?
ਮੈਂ ਕੈਪਟਨ ਨੌਨਿਹਾਲ ਸਿੰਘ। ਮੇਰੀ ਜ਼ਮੀਨ ਇੱਥੇ ਤਕਰੀਬਨ ਕਿੱਲਾ ਕੁ ਪਿੱਛੇ ਹੈ। ਮੇਰਾ ਅਜੇ ਨੁਕਸਾਨ ਨਹੀਂ ਹੋਇਆ, ਪਰ ਮੈਂ ਕਹਿੰਦਾ ਵੀ ਹੋ ਚੁੱਕਿਆ ਹੈ। ਹੋ ਇਸ ਕਰਕੇ ਚੁੱਕਿਆ ਹੈ ਕਿ ਜਿਸ ਹਿਸਾਬ ਨਾਲ ਸਰਕਾਰ ਦਾ ਕੰਮ ਚੱਲ ਰਿਹਾ ਹੈ, ਇਹਨਾਂ ਜਿਹੜਾ 200-400 ਕਰੋੜ ਰੁਪਈਆ ਲਾ ਕੇ ਬ੍ਰਿਜ ਇੱਧਰ ਬਣਾਇਆ ਸੀ, ਇਹ ਹੁਣ ਉੱਥੋਂ ਪੈਸੇ ਖਾ ਚੁੱਕੇ ਨੇ ਜਿੰਨੇ ਖਾਣੇ ਹਨ। ਇਹ ਇੱਕ ਹੁਣ ਬ੍ਰਿਜ ਇੱਧਰ ਸਾਡੇ ਪਿੰਡਾਂ ਨੂੰ ਰੋੜ੍ਹ ਕੇ ਤੇ ਬਾਬੇ ਮੰਝ ਲਾਗੇ ਬਣਾਉਣਾ ਚਾਹੁੰਦੇ ਨੇ। ਜੇ ਦਰਿਆ ਨੂੰ ਨਹੀਂ ਡੱਕਣਗੇ ਤੇ ਬਾਬੇ ਮੰਝ ਲਾਗੇ ਇੱਕ ਹੋਰ ਬ੍ਰਿਜ ਬਣਾਉਣਗੇ। ਤੇ ਪੱਕਾ ਪੁਲ ਏ, ਜਿਹੜਾ ਸ਼੍ਰੀ ਹਰਗੋਬਿੰਦਪੁਰ ਨੂੰ ਜੋੜਦਾ ਹੈ, ਹੁਸ਼ਿਆਰਪੁਰ ਗੁਰਦਾਸਪੁਰ ਨੂੰ।
ਪੱਕਾ ਪੁਲ ਦਰਿਆ ਦੇ ਉੱਤੇ? ਅੱਛਾ, ਉਹ ਸੜਕ ਵੱਡੀ ਹੋ ਰਹੀ ਹੈ।
ਹਾਂਜੀ, ਨਹੀਂ, ਸੜਕ ਤੇ ਵੱਡੀ ਜਿਹੜੀ ਹੋ ਹੀ ਰਹੀ ਹੈ, ਮਤਲਬ ਇਹ ਜਿਹੜਾ ਦਰਿਆ ਏ, ਅਸਲ 'ਚ ਉਹ ਜਿੱਥੇ ਦਰਿਆ ਵਗਦਾ ਉੱਥੇ ਬ੍ਰਿਜ ਬੱਝਾ ਹੋਇਆ ਹੈ। ਤੇ ਹੁਣ ਇੱਧਰ 4-5 ਹਜ਼ਾਰ ਏਕੜ ਜ਼ਮੀਨ ਹੈ, ਇੱਕ ਪਿੰਡ ਦੇ ਵਿੱਚ ਪੂਰਾ ਪੰਜ ਛੇ ਪਿੰਡਾਂ ਦੀ ਜ਼ਮੀਨ ਹੈ, ਜਿਹੜੀ ਤਕਰੀਬਨ 5000 ਏਕੜ ਦੇ ਆਸ-ਪਾਸ ਹੈ। ਰੋਡ ਤੋਂ ਇੱਧਰ ਇੱਧਰ ਹੀ, ਪਾਰ ਵਾਲੀ ਜਿਹੜੀ ਉਹ ਅਲੱਗ ਹੈ।
ਤੁਹਾਡੇ ਅੰਦਾਜ਼ੇ ਅਨੁਸਾਰ, ਤੁਹਾਡੀ ਸੋਝੀ ਅਨੁਸਾਰ ਕਿੱਦਾਂ ਬਚਾਇਆ ਜਾ ਸਕਦਾ ਹੈ?
ਇਹ ਬਚਾਇਆ ਇਸ ਤਰੀਕੇ ਨਾਲ ਜਾ ਸਕਦਾ ਕਿ ਇਹਨੂੰ ਜਿੰਨੇ ਜ਼ਿਆਦਾ ਜ਼ਿਆਦਾ ਸਪਰ ਬੰਨ੍ਹਣ ਪਿੱਛੇ, ਪੱਕੇ ਬੰਨ੍ਹਣ, ਪਿੱਛੋਂ ਬੰਨ੍ਹਣ।
ਪਿੱਛੋਂ ਬੱਝਣ।
ਇੱਥੋਂ ਬੰਨ੍ਹਦੇ, ਸਾਡੇ ਪਿੰਡ ਦੇ ਨਾਲ ਭੇਟ ਪੱਤਣ ਦਾ ਢਾਇਆ ਬਹੁਤ ਤਗੜਾ, ਉੱਥੋਂ ਰੋਕਦਾ ਥੋੜ੍ਹਾ ਜਿਹਾ, ਪਰ ਉਹ ਢਾਏ ਤੋਂ ਅਗਲੇ ਪਾਸੇ ਨਾਲ ਨਾਲ ਦਰਿਆ ਦੇ ਕਿਨਾਰੇ ਦੇ ਪੱਕੇ ਸਪਰ ਬੰਨ੍ਹ ਕੇ ਤੇ ਪਾਣੀ ਨੂੰ ਰੋਕਣ ਤੇ ਫੇਰ ਇਹ ਦਰਿਆ ਨੂੰ ਦਰਿਆ ਵਾਲੀ ਜਗ੍ਹਾ ਤੇ ਕਰਨ ਤੇ ਲੋਕ ਬਚ ਸਕਦੇ ਨੇ। ਨਹੀਂ ਤੇ ਇਹਨਾਂ ਦਾ ਕਰੋੜਾਂ ਰੁਪਈਆ ਲੱਗਾ ਬ੍ਰਿਜ ਦਾ ਵੀ ਖੂਹ 'ਚ ਜਾਏਗਾ, ਨਵਾਂ ਇੱਕ ਬ੍ਰਿਜ ਬਣਾਉਣਗੇ ਹੋਰ। ਕਿਉਂ ਕਿ ਦਰਿਆ ਦਾ ਸਾਰਾ ਵਹਾਣ ਇੱਥੋਂ 1 ਏਕੜ ਪਿੱਛੇ ਚਲਾ ਗਿਆ, ਉਹ ਨੀਵੀਂ ਜਗ੍ਹਾ 3-3 ਫੁੱਟ, ਇਹ ਦਰਿਆ ਸਿੱਧਾ ਬਾਬੇ ਮੰਝ ਦੇ ਕੋਲ ਜਾਏਗਾ। ਜਦੋਂ ਬਾਬੇ ਮੰਝ ਕੋਲ ਜਾਏਗਾ ਤਾਂ ਵਿਚਲਾ ਜਿੰਨਾ ਇਲਾਕਾ ਹੈਗਾ ਸਾਰਾ ਦਰਿਆ ਨੇ ਆਪਣੀ ਲਪੇਟ 'ਚ ਲੈ ਕੇ ਸਾਰੇ ਖਤਮ ਕਰ ਦੇਣੇ ਨੇ।
ਕੀ ਨਾਮ ਦੱਸਿਆ ਤੁਸੀਂ?
ਕੈਪਟਨ ਨੌਨਿਹਾਲ ਸਿੰਘ। ਇਹਦੇ ਨਾਲ ਹੀ ਹੈ ਕਿ ਜਿਹੜੇ ਇੱਥੇ ਕਿਸਾਨਾਂ ਦੀ ਜ਼ਮੀਨ ਗਈ ਹੈ, ਮੈਂ ਚਾਹੁੰਦਾ ਕਿ ਸਰਕਾਰ ਕਮ ਸੇ ਕਮ 10,000 ਰੁਪਈਆ ਮਹੀਨਾ ਪੈਨਸ਼ਨ ਲਾ ਦੇ ਉਹਦੇ ਕਿਸਾਨ ਦੀ। ਕਿਉਂ ਸਰਕਾਰਾਂ ਕੋਲ ਇੰਨੇ ਪੈਸੇ ਨੇ, ਇੰਨੀਆਂ ਤਨਖਾਹਾਂ ਮੰਤਰੀਆਂ ਨੂੰ ਦੇ ਰਹੇ ਨੇ, ਸੰਤਰੀਆਂ ਨੂੰ ਦੇ ਰਹੇ ਨੇ, 10-10 ਬੰਦੇ ਨਾਲ ਰੱਖੇ ਨੇ, ਜੇ ਇਹਨਾਂ ਨੂੰ ਵਿਚਾਰਿਆਂ ਨੂੰ ਇਹ ਰੋਟੀ ਕਿੱਥੋਂ ਖਾਣਗੇ? ਅੱਜ ਇਹ ਜਾਣ ਡਏ ਨੇ, ਕੱਲ੍ਹ ਨੂੰ ਹੋਰ ਹੀ 10 ਜਾਣਗੇ, ਉਹਨਾਂ ਨੂੰ ਕੀ ਹਿਰਸ ਏ? ਇਹਨਾਂ ਜਿਹਨਾਂ ਜ਼ਮੀਨ ਹੀ ਚਲੀ ਗਈ, ਕੀ ਕਰਨਗੇ, ਕਿੱਥੋਂ ਰੋਟੀ ਖਾਣਗੇ?
ਸੋ ਨੌਨਿਹਾਲ ਸਿੰਘ ਹੋਣਾਂ ਦਾ ਇੱਕ ਬਹੁਤ ਵਧੀਆ ਸੁਝਾਅ ਆ ਕਿ ਘੱਟੋ ਘੱਟ ਇਹਨਾਂ ਲੋਕਾਂ ਦੀ ਪੈਨਸ਼ਨ ਲਾਈ ਜਾਵੇ। ਜਿੱਦਾਂ ਹਰੇਕ ਬੰਦੇ ਦਾ ਕੋਈ ਨੁਕਸਾਨ ਹੋ ਜਾਂਦਾ, ਕੋਈ ਸਰਕਾਰੀ ਅਧਿਕਾਰੀ ਕਰਮਚਾਰੀ ਚਲਿਆ ਜਾਂਦਾ, ਉਹਦੇ ਪਰਿਵਾਰ ਦਾ ਜਿਹੜਾ ਵਾ ਪ੍ਰਬੰਧ ਕੀਤਾ ਜਾਂਦਾ। ਪਰ ਸਰਦਾਰ ਨੌਨਿਹਾਲ ਜੀ, ਇਹ ਝੋਟਿਆਂ ਵਾਲੀ ਸਰਕਾਰ, ਇਹ ਤੋਂ ਲੱਸੀ ਆਪਾਂ ਕਿੱਥੋਂ ਭਾਲਾਂਗੇ? ਇਹਨਾਂ ਵਾਸਤੇ ਸਭ ਕਿਸੇ ਵਾਸਤੇ ਕੁਝ ਬਣ ਸਕਦਾ, ਪਰ ਕਿਸਾਨ ਵਾਸਤੇ, ਜ਼ਿਮੀਂਦਾਰ ਵਾਸਤੇ ਕੁਝ ਨਹੀਂ ਬਣ ਸਕਦਾ। ਵੱਖਰੀ ਗੱਲ ਇਹਨਾਂ ਨੇ ਸਾਡੀਆਂ ਜਿਹੜੀਆਂ ਆਮਦਨਾਂ ਜਿਹੜੀਆਂ ਵਾ, ਸਾਡੀਆਂ ਫਸਲਾਂ ਦੇ ਮੁੱਲ ਦੁੱਗਣੇ ਕਰਨ ਦਾ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ, ਪਰ ਅੱਜ 11-12 ਸਾਲ ਬੀਤ ਗਏ, ਇਹਨਾਂ ਨੇ, ਨਵੀਂ ਸਰਕਾਰ ਨੇ ਕੁਝ ਨਹੀਂ ਕੀਤਾ। ਸੋ ਆਓ ਦੇਖਦੇ ਹਾਂ ਇੱਥੇ ਹੁਣ ਸਰਕਾਰਾਂ ਕੀ ਕਰਦੀਆਂ ਨੇ, ਸਰਕਾਰਾਂ ਇਹਨਾਂ ਡੁੱਬ ਰਹੇ ਲੋਕਾਂ ਨੂੰ, ਖੁਰ ਰਹੀਆਂ ਜ਼ਮੀਨਾਂ ਨੂੰ ਕਿਵੇਂ ਬਚਾਉਂਦੀਆਂ ਨੇ। ਕਲਮ ਨਿਊਜ਼ ਲਈ ਪਿੰਡ ਰਜੋਆ, ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਕੁਲਦੀਪ ਸਿੰਘ ਜਾਫਲਪੁਰ।